ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਮੌਸਮ ਹੋ ਗਿਆ ਅੱਜ ਸਾਫ਼, ਤਰੀਕ ਹੈਗੀ ਅੱਠ, ਤੇ ਜਿਹੜਾ ਆਪਣਾ ਮੀਂਹ ਕਰਕੇ ਕੰਮ ਰੁਕ ਗਿਆ ਸੀ, ਤੇ ਕਿੱਲੇ ਕੁ 'ਚ ਰਹਿੰਦਾ ਇਹ ਰੂਟਾਵੀਟਰ ਮਾਰਨ ਤੋਂ, ਤੇ ਬਾਕੀ ਇਹ 'ਚ ਰਹਿੰਦੇ ਨੇ ਹਲ ਮਾਰਨ ਤੋਂ, ਤੇ ਉਹ 'ਚ ਰੂਟਾਵੀਟਰ ਮਾਰ ਕੇ ਤੇ ਨਾਲ ਇਹ 'ਚ ਵੱਜ ਜਾਊਗਾ ਰੂਟਾਵੀਟਰ, ਤੇ ਫਿਰ ਆਲੂ ਦੀ ਬਿਜਾਈ ਕਰਦੇ ਆ ਸ਼ੁਰੂ। ਤੇ ਮੀਂਹ ਆਪਣੇ ਪਿਆ ਹਿਸਾਬ ਦਾ ਹੀ, ਬਾਹਲਾ ਜ਼ਿਆਦਾ ਪਿਆ ਨਹੀਂ। ਤੇ ਆਹ ਨਾਲੇ ਸੰਦ ਕੱਢਦੇ ਆ ਉਰੋਂ ਬਾਹਰ, ਤਵੀਆਂ ਆਰ ਸੁਹਾਗਾ। ਬਾਕੀ ਆ ਗਿਆ ਅੱਠੂ, ਨਵਾਂ ਟਮਾਟਰ ਹੀ ਆ ਗਿਆ, ਹਲ ਪਾਉਣੇ ਆ ਇਹਦੇ ਮਗਰ। ਹਾਂਜੀ, ਆਪਾਂ ਹੀ ਵਾਹਤਾ ਤੀ ਉਹ ਖੇਤ ਆਪਾਂ ਸਵੇਰੇ ਹਲਾਂ ਨਾਲ, ਜਿਹੜਾ ਰਹਿੰਦਾ ਸੀ ਆਪਣਾ ਰੂਟਾਵੀਟਰ ਮਾਰਨ ਤੋਂ। ਤੇ ਬਾਕੀ ਮੌਸਮ ਹੁਣ ਫੇਰ ਖਰਾਬ ਹੋ ਗਿਆ। ਆ ਦੇਖੋ, ਕਣੀਆਂ ਪੈਣ ਲੱਗ ਗਈਆਂ, ਕੈਮਰੇ 'ਚ ਤੁਹਾਨੂੰ ਦੀਂਦਾ ਹੋਊਗਾ, ਦੇਖੋ ਬਰੀਕ ਬਰੀਕ ਕਣੀਆਂ ਪੈਂਦੀਆਂ ਨੇ। ਤੇ ਮੌਸਮ ਹੀ ਨਹੀਂ ਕੰਮ ਚੱਲਣ ਦਿੰਦਾ ਹੈਗਾ। ਤੇ ਇਹ ਵੀ ਆਲੂ ਆਪਾਂ ਹਿੰਮਤ ਨਾਲ ਲਾ ਗਏ ਜਦ, ਜੇ ਇੱਕ ਦਿਨ ਇੱਕ ਦੋ ਦਿਨ ਲੇਟ ਹੋ ਜਾਂਦੇ ਫਿਰ ਇਹ ਵੀ ਨਹੀਂ ਲੱਗਣੇ ਤੀ, ਮੀਂਹ ਪੈ ਜਾਣਾ ਤੀ। ਬਾਕੀ ਆਪਣਾ ਜਿਹੜਾ ਪਹਿਲਾਂ ਮੀਂਹ ਪੈ ਕੇ ਹਟਿਆ, ਹੋ ਗਏ ਦੋ ਦੋ ਤਿੰਨ ਦਿਨ ਹੋ ਗਏ, ਇੰਨਾ ਕੁ ਮੀਂਹ ਪਿਆ, ਬਾਹਲਾ ਜ਼ਿਆਦਾ ਨਹੀਂ ਪਿਆ। ਤੇ ਮੰਨ ਕੇ ਚਲੋ ਵੱਟਾਂ ਦੇ ਉੱਪਰ ਕੰਡ ਜ਼ਰੂਰ ਹੋ ਗਈ, ਉੱਪਰ ਪੇਪੜੀ ਜੰਮ ਗਈ ਵੱਟਾਂ ਦੇ ਉੱਪਰ। ਇਹਦਾ ਚਲੋ ਜਦ ਆਲੂ ਵੱਟ ਦੇ ਉੱਪਰ ਆ ਗਿਆ, ਪੇਪੜੀ ਚੱਕਣ ਲੱਗ ਗਿਆ, ਜਦੇ ਆਪਾਂ ਇਹਨਾਂ ਨੂੰ ਪਾਣੀ ਲਾ ਦੇਣਾ। ਵੱਟਾਂ 'ਚ ਗਿੱਲ ਬਥੇਰੀ ਆ। ਬਾਕੀ ਆ ਬੱਦਲ ਦੇਖੋ ਕਿੰਨਾ ਹੋਇਆ ਹੋਇਆ। ਤੇ ਅੱਜ ਤਾਂ ਨੈੱਟ ਵੀ ਸਾਫ਼ ਦਿਖਾ ਰਿਹਾ ਸੀ, ਆ ਹੁਣ ਇੱਕੋ ਲਖਤ ਅਮਲੋਹ ਕੰਨੀ ਉੱਠਿਆ ਬੱਦਲ, ਦੇਖੋ ਕਿੰਨਾ ਜ਼ਿਆਦਾ ਬੱਦਲ ਹੋ ਗਿਆ। ਬਾਕੀ ਵਢਾਈ ਵੀ ਚੱਲਦੀ ਆ ਆਪਣੇ ਪਿੰਡ, ਮਸ਼ੀਨਾਂ ਚੱਲਦੀਆਂ ਨੇ ਦੋ ਤਿੰਨ। ਤੇ ਹੁਣ ਜਿਹੜੀ ਆਪਾਂ ਜੀਰੀ ਵੱਢਣੀ ਆ ਗਾਹਾਂ, ਉਹ ਵੱਢਾਂਗੇ ਦਸ ਤਰੀਕ ਤੋਂ ਬਾਅਦ ਦੇਖਦੇ ਆ। ਹੇਠੋਂ ਥੋੜ੍ਹਾ ਜਿਹਾ ਖੇਤ ਹੈਗੇ ਨੇ ਗਿੱਲੇ, ਆਪਣਾ ਪਾਣੀ ਲਾਇਆ ਹੋਇਆ ਤੀ ਜੀਰੀ ਨੂੰ, ਤੇ ਨਾਲੇ ਆਪਣੇ ਆਹ ਆਲੂ ਬੀਜੇ ਜਾਣਗੇ ਇੱਧਰਲੇ, ਜਿਹੜੇ ਉਹ ਰਹਿੰਦੇ ਨੇ ਸਾਢੇ ਤਿੰਨ ਚਾਰ ਕਿੱਲੇ, ਤੇ ਉਹ ਤੱਕ ਰਹਿੰਦਾ ਉਹ ਕੰਧ ਦੇ ਨਾਲ ਨਾਲ, ਉਹ ਪਰੇ ਉਹ ਸੜਕ ਤੱਕ ਖੇਤ ਰਹਿੰਦਾ ਸਾਰੀ ਬਿਜਾਈ ਕੰਨੀਓ। ਤੇ ਬਾਕੀ ਦੇਖਦੇ ਆ ਕੀ ਬਣਦਾ ਏ। ਤੇ ਆਲੂ ਆਪਾਂ ਕਰਿਆ ਚੈੱਕ ਵੱਟ 'ਚ ਪੱਟ ਕੇ ਵੀ ਤੁਰ ਪਿਆ ਆਲੂ, ਤੁਰ ਪਿਆ ਆਪਣਾ।
ਬਾਕੀ ਮੌਸਮ ਦੇ ਦੇਵੇ ਵੀਹ ਪੱਚੀ ਕੁ ਦਿਨ, ਨਾਲੇ ਤਾਂ ਜੀਰੀਆਂ ਵੱਢੀਆਂ ਜਾਣਗੀਆਂ, ਨਾਲੇ ਆਲੂਆਂ ਦਾ ਕੰਮ ਨਿਬੜ ਜੂਗਾ। ਤੇ ਐਤਕੀ ਮੀਂਹ ਨੇ ਬਹੁਤ ਜ਼ਿਆਦਾ ਹੈਰਾਨ ਕਰਿਆ। ਤੇ ਮੰਨ ਲਓ ਦੋ ਹਜ਼ਾਰ ਪੱਚੀ 'ਚ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ, ਉੱਧਰ ਹੜ੍ਹ ਆ ਗਏ, ਆਪਣੇ ਊਂ ਜੀਰੀਆਂ ਦੇ ਝਾੜ ਘੱਟ ਗਏ, ਮੀਂਹ ਪਈ ਗਏ ਨੇ, ਉਹਦੇ ਕਰਕੇ ਝਾੜ ਘੱਟ ਗਿਆ। ਤੇ ਆ ਹੁਣ ਆਲੂਆਂ ਦੀ ਬਿਜਾਈ ਦਾ ਕੰਮ ਚੱਲਿਆ ਸੀ, ਆਹ ਦੇਖੋ ਫਿਰ ਚੜ੍ਹ ਕੇ ਆ ਗਿਆ ਬੱਦਲ, ਹੁਣ ਫੇਰ ਮੀਂਹ ਪੈਣ ਲੱਗ ਗਿਆ। ਬਹੁਤ ਜ਼ਿਆਦਾ ਮੀਂਹ ਆਇਆ ਉਤਰਿਆ, ਦੇਖੋ ਤੁਹਾਨੂੰ ਦੀਂਹਦਾ ਹੋਊਗਾ ਕੈਮਰੇ 'ਚ ਕਣੀਆਂ। ਬਾਕੀ ਆਪਣੇ ਆਲੂ ਢੱਕੇ ਹੋਏ ਨੇ ਤਰਪਾਲ ਨਾਲ, ਹਲੇ ਆਪਾਂ ਹੋਰ ਕਢਾਏ ਨਹੀਂ ਤੀ। ਆ ਪਾਈਆਂ ਹੋਈਆਂ ਨੇ ਆਲੂਆਂ ਦੇ ਤਰਪਾਲਾਂ ਆਪਾਂ। ਬਹੁਤ ਜ਼ਿਆਦਾ ਆ ਗਿਆ ਮੀਂਹ, ਪੈਣਾ ਮਾੜਾ ਮੋਟਾ ਪੈ ਕੇ ਹਟ ਜਾਵੇ, ਜ਼ਿਆਦਾ ਨਾ ਪਵੇ, ਨਹੀਂ ਫਿਰ ਤੁਹਾਨੂੰ ਪਤਾ ਹੈ ਜ਼ਿਆਦਾ ਪੈ ਗਿਆ ਨੁਕਸਾਨ ਹੀ ਨੁਕਸਾਨ ਆ ਮੀਂਹ ਦਾ। ਆਹ ਖੜੀ ਆ ਆਪਣੀ ਛੱਬੀ ਜੀਰੀ, ਐਨ ਪੂਰੀ ਹਰੀ ਕਚੂਰ ਖੜੀ ਆ, ਕੋਈ ਬਿਮਾਰੀ ਨਹੀਂ। ਸਪਰੇਅ ਆਪਾਂ ਕਰਾਤੀ ਤੀ ਇਹਨੂੰ ਇੱਕ, ਸਪਰੇਆਂ ਹੋ ਗਈਆਂ ਇਹਨੂੰ, ਦੋ ਸਪਰੇਆਂ ਹੋ ਗਈਆਂ ਇਹਨੂੰ। ਆਹ ਦੇਖੋ ਕਿਵੇਂ ਘੋਰਦਾ ਬੱਦਲ।
ਖਤਰੇ ਵਾਲੇ ਉਹ ਟਰੈਕਟਰ ਦੋ ਲੱਖ ਦਾ ਮਤਲਬ।
ਲਓ ਜੀ ਦੇਖੋ ਖਾਸਾ ਉਤਰਿਆ ਮੀਂਹ, ਦੇਖੋ ਕਿੰਨਾ ਪੈਂਦਾ ਏ। ਵਿੱਚੇ ਧੁੱਪਾਂ ਦੀ ਲਸ਼ਕੋਰ ਜੀ ਨਿਕਲੀ ਹੋਈ ਆ। ਤੇ ਅੱਜ ਇੱਧਰਲੇ ਪਾਸੇ ਬਹੁਤ ਪੈ ਗਿਆ ਮੀਂਹ, ਨਾਭੇ ਸਮਾਣਾ ਏਰੀਆ ਤੇ ਪਟਿਆਲੇ ਕੰਨੀ ਉੱਧਰ ਬਹੁਤ ਜ਼ਿਆਦਾ ਮੀਂਹ ਪੈ ਗਿਆ। ਤੇ ਜਿਹੜਾ ਮਾੜੀ ਮੋਟੀ ਬਦਲੀ ਆਈ ਆ ਆਪਣੇ, ਇਹ ਉੱਧਰੋਂ ਹੀ ਆਈ ਆ। ਤੇ ਜਿੰਨੀ ਕੁ ਉਹ ਪਰੇ ਜਿੰਨੀ ਕੁ ਜ਼ਮੀਨ ਆਪਾਂ ਵਾਹੀ ਤੀ, ਜਿੰਨੀ ਕੁ ਸੁੱਕੀ ਆ ਉਨੀ ਕੁ ਫੇਰ ਮੰਨ ਕੇ ਚੱਲੋ ਗਿੱਲੀ ਕਰ ਦੇਣੀ ਆ ਇਹਨੇ। ਕੋਈ ਪਤਾ ਨਹੀਂ ਰੱਬ ਦਾ ਇਹਨੇ ਕੀ ਕਰਨਾ ਕੀ ਨਹੀਂ। ਇੱਧਰਲੇ ਪਾਸੇ ਮੌਸਮ ਸਾਫ਼ ਆ, ਇੱਧਰਲੇ ਪਾਸੇ ਬੱਦਲ ਹੈਗਾ। ਆਹ ਦੇਖੋ ਕਿੰਨਾ ਖੜਾ ਬੱਦਲ ਉੱਪਰ।
ਬਾਕੀ ਹੁਣ ਕੱਲ੍ਹ ਨੂੰ ਵੀ ਨਹੀਂ ਬੀਜੇ ਜਾਣੇ ਆਲੂ, ਜ਼ਮੀਨ ਸਾਰੀ ਉਹ ਵਾਹੁਣੀ ਪੈਣੀ ਆ ਆਪਾਂ ਨੂੰ। ਹਲ ਮਾਰ ਕੇ ਛੱਡ ਦਾਂਗੇ, ਮੌਸਮ ਜਦ ਸਾਫ਼ ਹੋਇਆ, ਧੁੱਪਾਂ ਨਿਕਲੀ ਹੋਈ ਏ ਕੱਲ੍ਹ ਨੂੰ, ਤੇ ਫਿਰ ਮੂਹਰੇ ਮੂਹਰੇ ਰੂਟਾਵੀਟਰ ਮਾਰ ਦਾਂਗੇ, ਫੇਰ ਕਿਤੇ ਜਾ ਕੇ ਜ਼ਮੀਨ ਵਧੀਆ ਬਣੂਗੀ। ਤੇ ਇਹੀ ਆ, ਮੰਨ ਕੇ ਚੱਲੋ ਇੱਕ ਟੈਂਕੀ ਤੇਲ ਦੀ ਹੋਰ ਲੱਗ ਜੂਗੀ। ਬਾਕੀ ਉਹ ਚੱਲਦਾ ਟਰੈਕਟਰ ਪਰੇ, ਉਹ ਸਾਹਮਣੇ ਜ਼ਮੀਨ ਵਾਹ ਰਿਹਾ।